डॉक्टर प्रवीण शर्मा जयपुर राजस्थान से जैसे दे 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 देखो बहुत बड़ी मेहनत की है और जब हम मन जी के साथ में जब अटैचमेंट हुए इस प्रोग्राम के लिए तो हमने पूरा फोकस किया था कि तो की इसको अच्छे लेवल पे लेके जाएंगे क्योंकि पटियाला के अंदर कभी ऐसे कार्यक्रम हुआ नहीं पर आज ये पहली हिस्ट्री है कि पूरे पंजाब के अंदर ये सबसे बड़ा जो है बेस्ट हेल्थ केयर अवार्ड

हम लोगों ने इस तरीके से रिसर्च किया कि कौन सा डॉक्टर किस फील्ड में किस तरीके से काम रहा है और उसी लेवल पे हमने उसी लेवल उसको अवार्ड दिया तो गया बिल्कुल सर तो भी भी उनकी एक, एक चीज की डिग्री उनके सर्टिफिकेट सब कुछ देख के फिर हमने कितना का टाइम लग गया एक महीना तो लगा मेहनत डॉक्टर अशोक कुमार जी मैं फिलहाल जिला जलंधर ਤੇ ਅੱਜ ਜਿਹੜਾ ਵੋਲ ਤੁਹਾਨੂੰ ਮਿਲਿਆ ਹਨ ਤੇ ਕਿਸ਼ੋਰਾ ਦੇ ਦੋ ਇਹ ਉਪਰਾਲਾ ਜਿਹੜਾ ਕੀਤਾ ਹੈ ਹਿੰਦੂਸਾਂ ਜਨ ਸੇਵਾ ਕਮੇਟੀ ਵੱਲੋਂ ਬਹੁਤ ਸ਼ੁਕਰੀਆ ਦਾ ਅਗਨਾ ਚੋਨਾ ਹਿੰਦੂਸਤਾਨ ਜਨ ਸੇਵਾ ਸਮਰਤੀ ਦਾ ਆ ਡਾਕਟਰ ਮਨਜਿੰਦਰ ਦਾ ਜਿਨ੍ਹਾਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਹੈ ਵੱਖ-ਵੱਖ ਇੰਡੀਆ ਤੋਂ ਜਿਹੜੇ ਡਾਕਟਰਸ ਨੇ ਆਪਣੇ ਉਹਨਾਂ ਨੂੰ ਇੱਕ ਮੰਚ ਦੇ ਉੱਤੇ ਇਕੱਠਾ ਕੀਤਾ ਤੇ ਉਹਨਾਂ ਨੂੰ ਰੈਕੋਗਨਾਈਜੇਸ਼ਨ ਮਿਹਨਤ ਕਿੰਨੀ ਕਰਨੀ ਵੀ ਬਹੁਤ ਹੈ ਇਸ ਵਰਦ ਲਈ ਕਿਉਂਕਿ ਇੱਕ ਡਾਕਟਰ ਹੁੰਦਾ ਜਿਹੜਾ ਉਹਨਾਂ ભગવાન ਦਾ ਰੂਪ ਮੰਨਿਆ ਜਾਂਦਾ ਹੈ ਫੇਸ਼ੀਟਰੀ ਵਿੱਚ ਨਵੀਂ ਜਾਨ ਵੀ ਦੇਣਾ ਹੈ ਮੋਟਰ ਨੂੰ ਦੇ ਤੋਕਣਾ ਨਾ ਕਾਫੀ ਉਹ ਮੁਸ਼ਕਿਲ ਹੁੰਦਾ ਹੈ ਨਾ ਬਿਲਕੁਲ ਸਹੀ ਤੁਸੀਂ ਗੱਲ ਕੀਤੀ ਹੈ ਮਿਹਨਤ ਤਾਂ ਬਹੁਤ ਲੱਗਦੀ ਆ ਅਪ੍ਰੋਕਸੀਮੇਟਲੀ 10 ਸਾਲ ਦਾ ਮੇਰਾ ਕੈਰੀਅਰ ਹੈ ਜਿਹੜਾ ਇਹ 10 ਸਾਲਾਂ ਦੀ ਮਿਹਨਤ ਦਾ ਹੈ ਨਤੀਜਾ ਹੈ ਡਾਕਟਰ ਮਨਜਿੰਦਰ ਸਾਹਿਬ ਜਿਹਨੂੰ ਜੋ ਅੱਜ ਇਸ ਪਲੇਟਫਾਰਮ ਦੇ ਉੱਤੇ ਹੈ ਇਹ ਜੋ ਡਾਕਟਰੀ ਸ਼ੁਰੂ ਕੀਤੀ ਸੀ ਹੈ ਨਾ ਪੜਾਈ ਸ਼ੁਰੂ ਕੀਤੀ ਤੇ ਉਦੋਂ ਕੀ ਸੋਚਿਆ ਸੀਗਾ ਦਿਮਾਗ ਦੇ ਵਿੱਚ ਵੀ ਬਈ ਮੈਂ ਡਾਕਟਰ ਬਣ ਕੇ ਕੁਝ ਕਰਨਾ ਆ ਹ ਸ਼ੁਰੂ ਕੀਤੀ ਦਿਨ ਮੈਂ ਤਾਂ ਨਗਲ ਦੱਸਦਾ ਸ਼ੁਰੂ ਕਰਦੇ ਪ੍ਰੈਸ਼ਰ ਨਹੀਂ ਹੁੰਦੀ ਹੈ ਸਾਡੇ ਮਾਪੇ ਨੇ ਸਾਨੂੰ ਪਾਤਾ ਮੈਡੀਕਲ ਫੀਲਡ ਦੇ ਵਿੱਚ मैं तो प्लस वन प्लस टू आया तो बड़ा टफ लगे कि आर कितने फसा दाता जी भी कि दुश्मनी साढ़े नई <laughs> यर मैडिकल स्टूडेंट का रहेगा बट हाँ अकॉर्डिंग टाइम जो सू समझ आती रही इस प्रोफैशन से प्रोफेसन ने बहुत सारी इजत दी सू बहुत अच्छे लोगों मिलाया तो बहुत अच्छा लग रहा है साड़ी हिंदुस्तान जन सेवा समिति के वलों मैं डॉक्टर मनजिंद सिंह असी ने एक उपरा किया बेस्ट हैल्थ केयर अवार्ड दो हज़ार चौबीस ऑर्गेनाइज फंक्शन अस पटियाला ਜੀਦੇ ਵਿੱਚ ਇੰਡੀਆ ਦੇ ਵੱਖ-ਵੱਖ ਖੇਤਰਾਂ ਤੋਂ ਡਾਕਟਰ ਆਏ ਜਿਹੜਾ ਅਲਟਰਨੇਟਿਵ ਮੈਡੀਸਨ ਦੇ ਜਿੰਨੇ ਵੀ ਡਾਕਟਰਸ ਨੇ ਜਿਵੇਂ ਆਯੁਰਵੇਦਾ ਦਾ ਨੇਚਰੋਪੈਥੀ ਦੇ ਫਿਜ਼ੀਓਥੈਰੇਪੀ ਦੇ ਜਿੰਨੀਆਂ ਵੀ ਪੈਥੀਆਂ ਨੇ ਉਹਨਾਂ ਨੂੰ ਅਸੀਂ ਨੇ ਜਿਹੜੇ ਅੱਛੀ ਪ੍ਰੈਕਟਿਸ ਕਰ ਰਹੇ ਨੇ ਡਾਕਟਰਸ ਉਹਨਾਂ ਨੂੰ ਇੱਕ ਮੰਚ ਦੇ ਉੱਤੇ ਸਨਮਾਨਿਤ ਕਰਨ ਦਾ ਉਪਰਾਲਾ ਕੀਤਾ ਤਾਂ ਕਿ ਜਿਹੜੀ ਅਲਟਰਨੇਟਿਵ ਮੈਡੀਸਨ ਆ ਉਹਨੂੰ ਪ੍ਰੋਮੋਟ ਕੀਤਾ ਜਾ ਸਕੇ ਤੇ ਹੋਰ ਜਾਗਰੂਕਤਾ ਲੋਕਾਂ ਦੇ ਵਿੱਚ ਆ ਸਕੇ ਤੇ ਜਿਹੜੇ ਡਾਕਟਰ ਇਹਨਾਂ ਪੈਥੀਆਂ ਦੇ ਵਿੱਚ ਅੱਛਾ ਕੰਮ ਕਰ ਰਹੇ ਨੇ ਉਹਨਾਂ ਨੂੰ ਅਸੀਂ ਸਨਮਾਨਿਤ ਕਰਨ ਦਾ ਉਪਰਾਲਾ ਕੀਤਾ ਮੈਂ ਮੈਂ ਡਾਕਟਰ ਮਨਜਿੰਦਰ ਸਿੰਘ ਪਟਿਆਲਾ ਤੋਂ ఫిਜ਼ੀਓਥੈਰਾਪਿਸਟ ਤੇ ਮੇਰੇ ਨਾਲ ਜਿੰਨੀ ਵੀ ਟੀਮ ਆ ਮੈਂ ਆਪਣੀ ਟੀਮ ਦਾ ਬਹੁਤ ਧੰਨਵਾਦ ਕਰਦਾ ਜਿੰਨਾ ਵੀ ਮਿਹਨਤੀ ਇੱਥੇ ਪਹੁੰਚੇ ਉਹਨਾਂ ਦਾ ਵੀ ਕੰਮ ਕਰਦਾ ਤੇ ਜਿਹੜਾ ਪੇਸ਼ੈਂਟ ਹੁੰਦੇ ਨੇ ਨਾਲ ਕਾਫੀ ਜ਼ਰਾ ਅੱਜਕੱਲ੍ਹ ਛੇਕਾਰ ਹੋ ਰਹੇ ਨੇ ਤੇ ਜਿਹੜਾ ఫిਜ਼ੀਓਥੈਰੇਪੀ ਦਾ ਉਹ ਉਸ ਦੇ ਰੀਜ਼ਨ ਤੋਂ ਸੰਬੰਧਿਆ ਅਜ ਮਾਲਸ਼ੀ ਕਾਫੀ ਜ਼ਿਆਦਾ ਜਿਆਪਸੜਕਾ ਦੇ ਉਪਰ ਆਣਾ ਬਣੇ ਹੁੰਦੇ ਨੇ ਆਪਾਂ ਪਟਿਆਲਾ ਦੀ ਗੱਲ ਕਰ ਲੈਣ ਆਪਾਂ ਦੂਸਰੀ ਨਹੀਂ ਗੱਲ ਕਰਦੇ ਕਿ ਇਸ ਤਰ੍ਹਾਂ ਜੇ ਦੇਖੋਗੇ ਖਾਲਸਾ ਕਾਲਜ ਦੇਖ ਲਈਏ ਨਾ ਕਿ ਉਹ ਠੀਕ ਆ ਵਾਲਾ ਨਹੀਂ ਇਹਦੇ ਵਿੱਚ ਮੈਂ ਇੱਕ ਜੋ ਜ਼ਰੂਰ ਗੱਲ ਕਰਨਾ ਚਾਹੁੰਦਾ ਵੀ ਜਿੰਨਾ ਵੀ ਅੱਜਕੱਲ ਜਿੰਨਾ ਵੀ ਤੁਸੀਂ ਫੇਸਬੁੱਕ ਦੇ ਉੱਤੇ ਜਾਂ ਜਿੰਨਾ ਸੋਸ਼ਲ ਮੀਡੀਆ ਦੇ ਅਕਾਊਂਟ ਦੇ ਵਿੱਚ ਪ੍ਰੋਮੋਸ਼ਨ ਚੱਲ ਰਹੀਆਂ ਇੰਟਰਵਿਊਜ਼ ਚੱਲ ਰਹੀਆਂ ਨੇ ਪਹਿਲਾਂ ਤਾਂ ਮੈਂ ਬੇਨਤੀ ਕਰਨਾ ਚਾਹੁੰਦਾ ਜਿੰਨੇ ਵੀ ਇੰਟਰਵਿਊਜ਼ ਲੈਣ ਵਾਲੇ ਕਿ ਉਹ ਕਲੀਅਰ ਕਰਿਆ ਕਰਨ ਵੀ ਜਿਹਦੀ ਇੰਟਰਵਿਊ ਲੈ ਰਹੇ ਨੇ ਉਹਦੀ ਕੀ ਡਿਗਰੀ ਆ ਉਹਦੇ ਕੋਲ ਕੀ ਡਿਪਲੋਮਾ ਹੈ ਕਿਸ ਡਿਗਰੀ ਡਿਪਲੋਮੇ ਦੇ ਬਿਹਾਵ ਦੇ ਉੱਤੇ ਉਹ ਪ੍ਰੈਕਟਿਸ ਕਰ ਰਿਹਾ ਤਾਂ ਕਿ ਲੋਕਾਂ ਦੇ ਵਿੱਚ ਅਵੇਅਰ ਹੋ ਸਕੇ ਉਹਦਾ ਗਾਰੰਟੀ ਦੇ ਰਹੇ ਨੇ ਜੀ ਅਸੀਂ ਆਪਰੇਸ਼ਨ ਤੋਂ ਬਚਾ ਦਾਂਗੇ ਸਾਨੂੰ ਐਮ ਆਰ ਆਈ ਦੀ ਲੋੜ ਨਹੀਂ ਸਾਨੂੰ ਐ ਸੈਕਿੰਡ ਮੈਂ ਸਾਰੇ মিডিਆ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਜਿਹਦੀ ਵੀ ਇੰਟਰਵਿਊ ਅਸੀਂ ਕਰਦੇ ਹਾਂ ਪ੍ਰੋਮੋਸ਼ਨ ਦੇ ਲਈ ਕਮ ਸੇ ਕਮ ਉਹਨੂੰ ਜਦੋਂ ਵੀ ਉਹਦੀ ਇੰਟਰਵਿਊ ਕਰਦੇ ਹਾਂ ਉਹਦੀ ਇੱਕ ਡਿਗਰੀ ਉਹਦਾ ਇੱਕ ਡਿਪਲੋਮਾ ਜੋ ਵੀ ਉਹ ਕਰ ਰਿਹਾ ਉਹਦੀ ਇੱਕ ਪੜ੍ਹਾਈ ਉਹਦੀ ਜ਼ਰੂਰ ਦੱਸੀ ਜਾਵੇ ਕਿ ਇਹਨੇ ਕਿਹੜੀ ਪੜ੍ਹਾਈ ਕੀਤੀ ਹੋਈ ਹੈ ਜਿਹਦੇ ਬਿਹਾਵ ਤੇ ਇਹ ਡਿਗਰੀ ਕਰ ਰਿਹਾ ਤਾਂ ਕਿ ਲੋਕਾਂ ਨੂੰ ਅਵੇਅਰ ਕੀਤਾ ਜਾ ਸਕੇ ਕਿ ਅਸੀਂ ਜਿਸ ਕੋਲ ਜਾ ਰਹੇ ਹਾਂ ਉਹ ਵਾਕੀ ਸਾਡੀ ਬਿਮਾਰੀ ਨੂੰ ਸਮਝ ਸਕਦਾ ਜਦੋਂ ਤੱਕ ਡਾਕਟਰ ਡਾਇਗਨੋਸ ਸਹੀ ਨਹੀਂ ਕਰੂਗਾ ਉਦੋਂ ਤੱਕ ਉਹ ਟਰੀਟਮੈਂਟ ਨਹੀਂ ਕਰ ਸਕਦਾ ਇਸ ਲਈ ਜੇ ਜੋ ਵੀ ਤੁਹਾਨੂੰ ਗਰੰਟੀ ਦੇ ਰਿਹਾ ਇਟ ਮੀਨਸ ਉਹ ਗਲਤ ਆ ਬਸ ਮੈਂ ਮੇਰੇ ਵੱਲੋਂ ਇਹ ਛੋਟੀ ਜੀ ਤੁਹਾਨੂੰ ਸਲਾਹ ਹੈ ਜਿਹੜਾ ਡਾਕਟਰ ਤੁਹਾਨੂੰ ਕਹਿ ਰਿਹਾ ਵੀ ਮੈਂ 100% ਗਰੰਟੀ ਦਿੰਦਾ ਇਹਦਾ ਮਤਲਬ ਵੀ ਫਿਰ ਉਹ ਗਲਤ ਡਾਕਟਰ ਸਾਹਿਬ ਜਿਹੜੇ ਡਾਕਟਰਾਂ ਦਾ ਸਮਾਨ ਕੀਤਾ ਗਿਆ ਹਾਂਜੀ ਇਸ ਪ੍ਰਾਲੇ ਦੇ ਵਿੱਚੋਂ ਕਿੱਥੋਂ ਕਿੱਥੋਂ ਆਏ ਸੀਗੇ ਉਹ ਜਿੰਨੇ ਡਾਕਟਰ ਹਾਂਜੀ ਸਾਡੇ ਕੋਲ ਜਿੰਨੇ ਵੀ ਡਾਕਟਰ ਆਏ ਨੇ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਆਏ ਨੇ ਸਾਡੇ ਭਾਰਤ ਦੇ ਵੱਖ-ਵੱਖ ਕੋਨਿਆਂ ਤੋਂ ਆਏ ਨੇ ਜਿਵੇਂ ਪਟਨਾ ਤੋਂ ਜੈਪੁਰ ਤੋਂ ਜੋਧਪੁਰ ਤੋਂ ਹਿਮਾਚਲ ਤੋਂ ਤਾਂ ਹੋਰ ਵੀ ਕਈ ਬੈਂਗਲੌਰ ਤੋਂ ਵੱਖ-ਵੱਖ ਕੌਨੀਆਂ ਤੋਂ ਡਾਕਟਰ ਪਹੁੰਚੇ ਨੇ ਸੋ ਉਹ ਸਾਰੇ ਡਾਕਟਰ ਜੀ ਦੇ ਇੱਕ ਅੱਛੀ ਪ੍ਰੈਕਟਿਸ ਕਰ ਰਹੇ ਨੇ ਮਰੀਜ਼ਾਂ ਨੂੰ ਵੱਧ ਤੋਂ ਵੱਧ ਲਾਭ ਦੇ ਰਹੇ ਨੇ ਆਪਣੀ ਪ੍ਰੈਕਟਿਸ ਮਿਹਨਤ ਦੇ ਨਾਲ ਉਹਨਾਂ ਨੂੰ ਉਸ ਸਨਮਾਨਤ ਕਰਨ ਦਾ ਇੱਕ ਉਪਰਾਲਾ ਕੀਤਾ ਸੀ ਅੱਜ ਉਹ ਉਪਰਾਲਾ ਆਇਆ ਕਿ ਸਰਨਾਮਾ ਅਦਿਤ ਕੀਏ ਉਪਰਾਲਾ ਕਰਨਾ ਕਿ ਪੂਰੇ ਡਾਕਟਰ ਸਨਮਾਨਾ ਵੱਖ-ਵੱਖ ਕੌਨੀਆਂ ਤੋਂ ਪਾ ਪੂਰੇ ਦੇਸ਼ ਦੇ ਹਨ ਉਹ ਇਕੱਠੇ ਗੱਠਾਂ ਜੀ ਕਮੈਂਟ ਦੇ ਉੱਪਰ ਇਹ ਫਿਰਨਾ ਮੇਰੇ ਉਦੋਂ ਆਇਆ ਦਿਮਾਗ ਦੇ ਵਿੱਚ ਮੈਂ ਇੱਕ ਜੈਪੁਰ ਦੇ ਵਰਕ ਫੰਕਸ਼ਨ ਦੇ ਵਿੱਚ ਗਿਆ ਸੀ ਤਾਂ ਜਿੰਨੇ ਵੀ ਅਵਾਰਡ ਫੰਕਸ਼ਨ ਨੇ ਪੰਜਾਬ ਤੋਂ ਬਾਹਰ ਹੁੰਦੇ ਨੇ ਪੰਜਾਬ ਦੇ ਵਿੱਚ ਕੋਈ ਐਵੇਂ ਦਾ ਅਵਾਰਡ ਫੰਕਸ਼ਨ ਨਹੀਂ ਹੁੰਦਾ ਜਿਹਦੇ ਵਿੱਚ ਕਿ ਅਸੀਂ ਸਾਡੇ ਜਿੰਨੇ ਵੀ ਵਧੀਆ ਪ੍ਰੈਕਟਿਸ ਕਰ ਰਹੇ ਨੇ ਉਹਨਾਂ ਨੂੰ ਸਨਮਾਨਿਤ ਕਰ ਸਕੀਏ ਤੋਂ ਮੇਰੇ ਦਿਮਾਗ ਦੇ ਵਿੱਚ ਜਦੋਂ ਫਰਨਾ ਆਇਆ ਮੈਂ ਮੇਰੇ ਇੱਕ ਬਹੁਤ ক্লোਜ਼ ਫਰੈਂਡ ਡਾਕਟਰ ਪ੍ਰਵੀਨ ਜੀ ਜੈਪੁਰ ਤੋਂ ਨੇ ਤੇ ਇਹ ਵੀ ਐਮਪੀਡੀ ਔਰਥੋ ਨੇ ਤੋਂ ਇਹਨਾਂ ਨਾਲ ਮੈਂ ਜਦੋਂ ਸਾਂਝਾ ਕੀਤਾ ਇਹ ਵਿਚਾਰ ਤਾਂ ਇਹਨਾਂ ਨੇ ਮੈਨੂੰ ਬਹੁਤ ਹੌਸਲਾ ਦਿੱਤਾ ਸਾਡੀ ਐਨਜੀਓ ਵੱਲੋਂ ਹਿੰਦੁਸਤਾਨ ਜਨ ਸੇਵਾ ਸੰਪਤੀ ਵੱਲੋਂ ਬਹੁਤ ਜ਼ਿਆਦਾ ਮਿਹਨਤ ਕੀਤੀ ਗਈ ਤੇ ਇਤੋਂ ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਇਹ ਜਦੋਂ ਸੋਚ ਲਿਆਂਦੀ ਉਹਦੇ ਤੇ ਅਮਲ ਕਰਕੇ ਅੱਜ ਇਹ ਫੰਕਸ਼ਨ ਨੂੰ ਇੱਕ ਸਫਲਤਾਪੂਰਵਕ ਅਸੀਂ ਪੂਰਨ ਕਰ ਸਕੀਏ